ਮੁੱਦਾ ਵੱਡਾ ਇਸ ਕਰਕੇ ਹੋ ਗਿਆ ਕਿ ਯਾਰ ਹਰ ਜਿਹੜੀ ਫਲਾਈਟ ਆਉਂਦੀ ਹੈ ਅਮਰੀਕਾ ਤੋਂ ਇੱਦਾਂ ਡਿਪੋਰਟੇਸ਼ਨ ਵਾਲੀ, ਉਹ ਅੰਮ੍ਰਿਤਸਰ ਹੀ ਤਾਰੀ ਜਾ ਰਹੇ ਨੇ। ਗੋਆ ਦੇ ਉੱਪਰ ਦੀ ਹੋ ਕੇ, ਮੁੰਬਈ ਦੇ ਉੱਪਰ ਦੀ ਹੋ ਕੇ, ਗੁਜਰਾਤ ਦੇ ਉੱਪਰ ਦੀ ਹੋ ਕੇ, ਹਰਿਆਣੇ ਦੇ ਉੱਪਰ ਦੀ ਹੋ ਕੇ, ਦਿੱਲੀ ਦੇ ਉੱਪਰ ਦੀ ਹੋ ਕੇ ਉਹ ਅੰਮ੍ਰਿਤਸਰ ਪਹੁੰਚਿਆ।
ਹੂੰ। ਪਰ ਇਹਦੇ 'ਚ ਇਹ ਗੱਲ ਮੈਨੂੰ ਲੱਗਦਾ ਰੱਖਣਗੇ ਕਿ 67 ਪੰਜਾਬੀ ਸੀ ਜੀ, ਇਹ 'ਚ ਜ਼ਿਆਦਾ ਪੰਜਾਬੀ ਸੀ ਤਾਂ ਕਰਕੇ ਇੱਥੇ ਲਾਤਾ।
ਇਹ ਰੱਖੀ ਹੈ ਉਹਨਾਂ ਨੇ ਗੱਲ, ਬਿਲਕੁਲ ਸਹੀ ਹੈ ਤੁਹਾਡੀ ਗੱਲ, ਇਹ ਰੱਖੀ ਹੈ।
ਹੂੰ
ਜੇ ਪੰਜਾਬੀਆਂ ਦੇ ਬਾਰੇ ਇੰਨਾ ਸੋਚਿਆ ਜਾ ਰਿਹਾ ਕਿ ਉਹਨਾਂ ਨੂੰ ਘਰਾਂ ਦੇ ਨੇੜੇ ਲਾਉਣਾ, ਫਿਰ ਹਰਿਆਣਵੀ ਤੇ ਗੁਜਰਾਤੀਆਂ ਬਾਰੇ ਵੀ ਤਾਂ ਸੋਚਣਾ ਸੀ, ਫਿਰ ਸੈਂਟਰ 'ਚ ਲਾ ਲੈਂਦੇ, ਸੈਂਟਰ 'ਚ ਅੰਬਾਲੇ ਵਾਲਾ ਏਅਰਬੇਸ ਆਉਂਦਾ ਉੱਥੇ ਲਾ ਲੈਂਦੇ, ਪਰ ਉੱਥੇ ਵੀ ਨਹੀਂ ਲਾਇਆ।
ਹੂੰ
ਪਟਿਆਲਾ ਜ਼ਿਲ੍ਹੇ ਦੇ ਰਾਜਪੁਰੇ ਦੇ ਰਹਿਣ ਵਾਲੇ ਮੁੰਡੇ ਸੰਦੀਪ ਤੇ ਪ੍ਰਦੀਪ, ਹੁਣ ਉਹ ਮੁੰਡੇ ਜਿਵੇਂ ਹੀ ਕੱਲ੍ਹ ਰਾਤ ਅੰਮ੍ਰਿਤਸਰ ਏਅਰਪੋਰਟ 'ਤੇ ਉਤਰੇ ਤਾਂ ਉਹਨਾਂ ਨੂੰ ਝੱਟ ਪੁਲਿਸ ਫੜ ਲੈਂਦੀ ਹੈ, ਪਟਿਆਲਾ ਪੁਲਿਸ, ਰਾਜਪੁਰੇ ਦੀ ਪੁਲਿਸ ਫੜ ਲੈਂਦੀ ਹੈ, ਉੱਥੋਂ ਕਾਬੂ ਕਰਕੇ ਉਹਨਾਂ ਨੂੰ ਅਰੈਸਟ ਕਰ ਲੈਂਦੀ ਹੈ।
ਜੀ। ਹੂੰ।
ਬਾਅਦ 'ਚ ਪਤਾ ਲੱਗਦਾ ਕਿ ਦੋਨਾਂ ਮੁੰਡਿਆਂ 'ਤੇ ਸਾਲ 2023 ਦੇ ਵਿੱਚ ਇੱਕ ਕਤਲ ਦਾ ਕੇਸ ਦਰਜ ਹੋਇਆ ਸੀ।
ਲਗਾਤਾਰ USA ਦੇ ਵੱਲੋਂ ਇਲੀਗਲ ਤੌਰ ਦੇ ਉੱਤੇ ਰਹਿ ਰਹੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਖਾਸ ਤੌਰ ਦੇ ਉੱਤੇ ਭਾਰਤੀਆਂ ਨੂੰ। ਤਾਂ ਪੰਜਾਬ ਦੇ ਅੰਦਰ ਦੋ ਜਹਾਜ਼ ਆ ਚੁੱਕੇ ਨੇ, ਤੀਜਾ ਜਹਾਜ਼ ਅੱਜ ਉਤਰਨ ਵਾਲਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ। ਤੇ ਇਸ ਨੂੰ ਲੈ ਕੇ ਵੱਡੀ ਚਰਚਾ ਇਹ ਛਿੜੀ ਹੋਈ ਹੈ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਖਾਸ ਤੌਰ ਦੇ ਉੱਤੇ ਪੰਜਾਬ ਦੇ ਅੰਦਰ ਇਹ ਰਾਜਨੀਤਿਕ ਲੋਕਾਂ ਦੇ ਵੱਲੋਂ, ਰਾਜਨੀਤਿਕ ਲੀਡਰਾਂ ਦੇ ਵੱਲੋਂ ਇਹ ਧੜਾ ਧੜ ਬਿਆਨ ਦਿੱਤੇ ਜਾ ਰਹੇ ਨੇ। ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚਾਹੇ ਟਰੰਪ ਦੇ ਨਾਲ ਮੁਲਾਕਾਤ ਕਰਕੇ ਆਏ, ਪਰ ਜੋ ਇਹ ਜਹਾਜ਼ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਾਰਨ ਦਾ ਫੈਸਲਾ ਹੈਗਾ, ਇਹ ਬਿਲਕੁਲ ਗਲਤ ਆ, ਕਿਉਂਕਿ ਇਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਆ ਰਿਹਾ ਕਿ ਜ਼ਿਆਦਾਤਰ ਪੰਜਾਬੀ ਹੀ ਹਨ। ਹਾਲਾਂਕਿ ਉਸ ਜਹਾਜ਼ ਦੇ ਵਿੱਚ ਗੁਜਰਾਤ, ਹਰਿਆਣਾ ਤੇ ਹੋਰ ਵੱਖ-ਵੱਖ ਸਟੇਟਾਂ ਦੇ ਵੀ ਨੌਜਵਾਨ ਸ਼ਾਮਲ ਹੁੰਦੇ ਨੇ, ਪਰ ਪੰਜਾਬ 'ਚ ਹੀ ਕਿਉਂ ਜਹਾਜ਼ ਉਤਾਰਿਆ ਜਾ ਰਿਹਾ? ਇਹ ਬਹੁਤ ਵੱਡੀ ਚਰਚਾ। ਹੋਰ ਬਹੁਤ ਸਾਰੀਆਂ ਗੱਲਾਂ, ਹਰ ਰੋਜ਼ ਜਦੋਂ ਜਹਾਜ਼ ਉਤਰ ਰਹੇ ਆ ਤਾਂ ਉਸ ਦੇ ਨਾਲ ਜਿਹੜੇ ਨੌਜਵਾਨ ਉੱਧਰੋਂ ਵਾਪਸ ਪਰਤ ਰਹੇ ਆ ਤਾਂ ਉਹ ਨਵੇਂ-ਨਵੇਂ ਖੁਲਾਸੇ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਇਸ ਮਸਲੇ ਦੇ ਉੱਤੇ, ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਤੀਜਾ ਜਹਾਜ਼ ਲੈਂਡ ਹੋਣ ਜਾ ਰਿਹਾ ਅੱਜ, ਦੋ ਜਹਾਜ਼ ਹੋ ਚੁੱਕੇ ਨੇ। ਸਿਆਸਤ ਪੂਰੀ ਤਰ੍ਹਾਂ ਗਰਮਾ ਰਹੀ ਆ, ਕੇਂਦਰ ਸਰਕਾਰ ਦੇ ਉੱਤੇ ਵਿਰੋਧੀ ਧਿਰਾਂ ਨਿਸ਼ਾਨੇ ਸਾਧ ਰਹੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ। ਉਹ ਇਹ ਗੱਲ ਕਹਿ ਰਿਹਾ, ਹਾਲਾਂਕਿ ਕਾਂਗਰਸ ਪਾਰਟੀ ਤਾਂ ਆਮ ਆਦਮੀ ਪਾਰਟੀ ਨੂੰ ਵੀ ਜ਼ਿੰਮੇਵਾਰ ਠਹਿਰਾ ਰਹੀ ਹੈ ਕਿ ਤੁਸੀਂ ਇੱਥੇ ਸਟਰਕਚਰ, ਇਨਫਰਾਸਟ੍ਰਕਚਰ ਨਹੀਂ ਦੇ ਪਾਏ, ਬੱਚਿਆਂ ਨੂੰ ਰੁਜ਼ਗਾਰ ਨਹੀਂ ਦੇ ਪਾਏ, ਹਨਾ, ਇਸੇ ਕਰਕੇ ਉਹ ਬਾਹਰ ਜਾ ਰਹੇ ਆ, ਜਾਂ ਤੁਸੀਂ ਉਹਨਾਂ ਏਜੰਟਾਂ ਦੇ ਉੱਤੇ ਕਾਰਵਾਈ ਨਹੀਂ ਕਰ ਪਾਏ ਜਿਹੜੇ ਧੋਖਾਧੜੀ ਦਾ ਸ਼ਿਕਾਰ ਨੇ। ਪਰ ਇਹ ਸਾਰੇ ਮਸਲੇ ਨੂੰ ਕੀ ਦੇਖਿਆ ਜਾਵੇ, ਕਿ ਇਹ ਰਾਜਨੀਤਿਕ ਮੁੱਦਾ ਹੈ ਕਿ ਇਸੇ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਬਲੇਮ ਕਰਕੇ ਜਾਂ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਸਾਡਾ ਮਸਲਾ ਹੱਲ ਹੋ ਜਾਊਗਾ?
ਦੇਖੋ ਰਾਜਦੀਪ, ਰਾਜਨੀਤਿਕ ਮੁੱਦਾ ਤਾਂ ਹੈ।
ਹੂੰ
ਜਦੋਂ ਅਮਰੀਕਾ ਵਰਗਾ ਦੇਸ਼ ਆਪਣੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਏ ਹੋਏ ਲੋਕਾਂ ਨੂੰ ਵਾਪਸ ਉਹਨਾਂ ਦੇ ਦੇਸ਼ ਭੇਜਦਾ ਹੈ, ਤੇ ਫਿਰ ਰਾਜਨੀਤਿਕ ਮੁੱਦਾ ਤਾਂ ਬਣਨਾ ਹੀ ਹੈ ਇਹ, ਕਿਉਂਕਿ ਰਾਜਨੀਤਿਕ ਸਾਂਝਾਂ ਨੇ।
ਹੂੰ
ਹੁਣ ਜੇ ਅਮਰੀਕਾ ਨੇ ਇੰਡੀਆ ਦੇ ਨਾਲ ਲਿਸਟ ਸਾਂਝੀ ਕੀਤੀ, ਇੰਡੀਆ ਨੇ ਐਗਰੀ ਕੀਤਾ ਕਿ ਹਾਂ ਅਸੀਂ ਆਪਣੇ ਲੋਕਾਂ ਨੂੰ ਵਾਪਸ ਲੈਂਦੇ ਹਾਂ, ਤੇ ਇੰਡੀਆ ਨੇ ਇਹ ਵੀ ਐਗਰੀ ਕੀਤਾ ਕਿ ਜਿਹੜਾ ਅਮਰੀਕਾ ਸੈਨਾ ਦਾ ਜਿਹੜਾ ਜਹਾਜ਼ ਹੈ C-17 ਗਲੋਬਸਟਰ, ਕਿ ਉਹਨੂੰ ਅੰਮ੍ਰਿਤਸਰ ਤਾਰਾਂਗੇ ਅਸੀਂ।
ਹੂੰ
ਹੁਣ ਉਹ ਤਾਂ ਇੱਕ ਵੱਖਰਾ ਮੁੱਦਾ ਹੋ ਗਿਆ ਇਮੀਗ੍ਰੇਸ਼ਨ ਦਾ, ਇਲੀਗਲ ਦਾ, ਪਰ ਮੁੱਦਾ ਵੱਡਾ ਇਸ ਕਰਕੇ ਹੋ ਗਿਆ ਕਿ ਯਾਰ ਹਰ ਜਿਹੜੀ ਫਲਾਈਟ ਆਉਂਦੀ ਹੈ ਅਮਰੀਕਾ ਤੋਂ ਇੱਦਾਂ ਡਿਪੋਰਟੇਸ਼ਨ ਵਾਲੀ, ਉਹ ਅੰਮ੍ਰਿਤਸਰ ਹੀ ਤਾਰੀ ਜਾ ਰਹੇ ਨੇ।
ਹੂੰ
ਕੱਲ੍ਹ ਪੰਜਾਬ ਸਰਕਾਰ ਨੇ ਜਾਂ ਮੁੱਖ ਮੰਤਰੀ ਨੇ ਕਾਫੀ ਅੱਗੇ ਹੋ ਕੇ ਇਹਦਾ ਵਿਰੋਧ ਕੀਤਾ। ਜਿਹੜੀ ਦੂਜੀ ਫਲਾਈਟ ਆਈ ਰਾਜਦੀਪ ਕੱਲ੍ਹ ਰਾਤ, ਇੱਕ ਤੀਸਰੀ ਆ ਰਹੀ ਹੈ, ਉਹ ਅੱਜ ਰਾਤ ਸੰਡੇ ਦੀ ਰਾਤ ਨੂੰ ਆ ਰਹੀ ਹੈ। ਉਹ ਤੋਂ ਬਾਅਦ ਬਹੁਤ ਸਾਰੇ ਸਵਾਲ ਹੋਰ ਖੜ੍ਹੇ ਹੋ ਗਏ ਨੇ, ਕਿਉਂਕਿ ਜਿਹੜੀ ਪਹਿਲੀ ਫਲਾਈਟ ਆਈ ਸੀ ਉਹ ਵਾਇਆ ਯੂਰਪ ਹੋ ਕੇ ਆਈ ਸੀਗੀ, ਤੇ ਇੱਧਰੋਂ ਜਿਹੜੀ ਪਹਿਲੀ ਫਲਾਈਟ ਦੀ ਜਿਹੜੀ ਜਾਣਕਾਰੀ ਆ ਉਹ ਇਹ ਹੈ ਕਿ ਉਹਨਾਂ ਨੇ ਸ਼ਾਇਦ ਜਰਮਨੀ ਤੋਂ ਰੀਫਿਊਲਿੰਗ ਕੀਤਾ ਸੀਗਾ ਜਹਾਜ਼ ਤੇ ਫਿਰ ਉਡਾਨ ਭਰੀ।
ਹੂੰ ਹੂੰ ਹੂੰ
ਇਹ ਜਿਹੜੀ ਪਹਿਲੀ ਆਈ ਸੀ ਆ, ਇਹ ਵਾਇਆ ਯੂਰਪ ਹੋ ਕੇ ਫਲਾਈਟ ਆਈ, ਤੇ ਇਹ ਜਿਹੜਾ ਰੂਟ ਹੈਗਾ ਏਅਰ ਰੂਟ, ਇਹ ਕਮਰਸ਼ੀਅਲ ਏਅਰਲਾਈਨਸ ਦਾ ਵੀ ਇਹੀ ਰੂਟ ਹੈ ਮੇਨਲੀ। ਜੇ ਤੁਸੀਂ ਅਮਰੀਕਾ ਤੋਂ ਆਉਣਾ ਨਾ ਇੰਡੀਆ, ਤਾਂ ਤੁਹਾਨੂੰ ਇਸੇ ਤਰੀਕੇ ਦੇ ਨਾਲ ਆਉਣਾ ਪਊਗਾ। ਉੱਧਰੋਂ ਅਮਰੀਕਾ ਤੋਂ ਜਹਾਜ਼ ਉੱਡਦੇ ਨੇ, ਫਿਰ ਇੰਗਲੈਂਡ ਦੇ ਉੱਪਰ ਦੀ ਯੂਰਪ ਹੋ ਕੇ ਫਿਰ ਇਹ ਇੰਡੀਆ ਪਹੁੰਚਦੀਆਂ ਨੇ। ਪਹਿਲੀ ਫਲਾਈਟ ਉਹ ਸੀ, ਪਰ ਜਿਹੜੀ ਕੱਲ੍ਹ ਫਲਾਈਟ ਆਈ ਹੈ ਰਾਤ, ਉਹ ਤਾਂ ਦੂਸਰੇ ਪਾਸੇ ਦੀ ਆਈ ਹੈ।
ਹੂੰ
ਹੁਣ ਜਿਹੜੀ ਦੂਸਰੇ ਪਾਸੇ ਦੀ ਆ ਇਸ ਕਰਕੇ ਗਈ ਕਿਉਂਕਿ ਜਿਹੜੇ ਮਿਲਟਰੀ ਵਾਲੇ ਜਹਾਜ਼ ਨੇ ਨਾ, ਇਹਨਾਂ ਦਾ ਕੋਈ ਇੱਕ ਪੱਕਾ ਰੂਟ ਨਹੀਂ ਹੁੰਦਾ ਵੀ ਇਹਨਾਂ ਨੇ ਉਸੇ ਕਮਰਸ਼ੀਅਲ ਫਲਾਈਟ ਵਾਲਾ ਰੂਟ ਹੀ ਫੜਨਾ, ਕਿਉਂਕਿ ਉਹਦੇ 'ਚ ਹੋਰ ਵੀ ਏਅਰਲਾਈਨਾਂ ਚੱਲਦੀਆਂ ਨੇ, ਉਹ ਏਅਰਲਾਈਨਾਂ ਦੇ ਟਾਈਮਿੰਗ ਉੱਥੇ ਹੁੰਦੀ ਹੈ ਅਤੇ ਉੱਥੇ ਕੁਛ ਨਾ ਕੁਛ ਗੜਬੜ ਹੋ ਸਕਦੀ ਹੈ।
ਹੂੰ
ਅਤੇ ਇਸ ਕਰਕੇ ਜਿਹੜਾ ਦੂਜਾ C-17 America ਦਾ ਕੱਲ੍ਹ ਉਤਰਿਆ ਅੰਮ੍ਰਿਤਸਰ ਸਾਹਿਬ ਜਾ ਕੇ, ਯਾਰ ਉਹ ਤਾਂ ਪੂਰੇ ਇੰਡੀਆ ਨੂੰ ਕਵਰ ਕਰਦਾ ਹੋਇਆ ਪੰਜਾਬ ਤੱਕ ਆਇਆ, ਅੰਮ੍ਰਿਤਸਰ ਤੱਕ ਆਇਆ।
ਮਤਲਬ ਦਿੱਲੀ, ਮੁੰਬਈ ਸਾਰਾ ਲੰਘ ਕੇ ਆਇਆ।
ਹਾਂ, ਗੋਆ ਦੇ ਉੱਪਰ ਦੀ ਹੋ ਕੇ, ਮੁੰਬਈ ਦੇ ਉੱਪਰ ਦੀ ਹੋ ਕੇ, ਗੁਜਰਾਤ ਦੇ ਉੱਪਰ ਦੀ ਹੋ ਕੇ, ਹਰਿਆਣੇ ਦੇ ਉੱਪਰ ਦੀ ਹੋ ਕੇ, ਦਿੱਲੀ ਦੇ ਉੱਪਰ ਦੀ ਹੋ ਕੇ ਉਹ ਅੰਮ੍ਰਿਤਸਰ ਪਹੁੰਚਿਆ।
ਹੂੰ
ਗੱਲ ਇਹ ਆ ਕਿ ਫੇਰ ਇੰਨੀਆਂ ਸਟੇਟਾਂ ਨਿਕਲੀਆਂ ਨੇ। ਚਲੋ ਪਹਿਲਾਂ ਤਾਂ ਅਸੀਂ ਮੰਨ ਲਿਆ ਕਿ ਤੁਸੀਂ ਇੱਧਰ ਦੀ ਆਇਆ ਤੇ ਪਹਿਲੀ ਸਟੇਟ ਪੰਜਾਬ ਸੀ ਤੇ ਪਹਿਲਾ ਏਅਰਬੇਸ ਸਾਡਾ ਅੰਮ੍ਰਿਤਸਰ ਦਾ ਸੀ, ਤੁਸੀਂ ਉੱਥੇ ਤਾਰ ਲਿਆ।
ਹੂੰ
ਬਈ ਦੂਸਰਾ ਤਾਂ ਤੁਸੀਂ ਸਾਰਾ ਇੰਡੀਆ ਲੰਘਾ ਕੇ ਆਇਆ, ਕਿਉਂਕਿ ਦੂਸਰੇ ਦਾ ਜਿਹੜਾ ਰੂਟ ਸੀ ਨਾ, ਉਹ ਇਹ ਚੜ੍ਹਿਆ ਸੀਗਾ ਕੈਲੀਫੋਰਨੀਆ ਸਟੇਟ ਤੋਂ। ਜਿਹੜੀ ਕੈਲੀਫੋਰਨੀਆ ਸਟੇਟ ਆ ਉਹ ਪੈਂਦੀ ਆ ਪੈਸੀਫਿਕ ਓਸ਼ਨ ਦੇ ਕੋਲ, ਜਿਹਨੂੰ ਪ੍ਰਸ਼ਾਂਤ ਮਹਾਸਾਗਰ ਕਹਿ ਦਿੰਦੇ ਆ, ਉਧਰਲੀ ਸਾਈਡ 'ਤੇ ਪੈਂਦੀ ਆ।
ਹੂੰ
ਤੇ ਇਹ ਉਧਰ ਦੀ ਹੋ ਕੇ ਇੱਕ ਰਸਤੇ ਦੇ ਵਿੱਚ ਹਵਾਈ ਦਾ ਟਾਪੂ ਆਉਂਦਾ, ਉਹ ਵੀ ਅਮਰੀਕਾ ਦਾ ਹੀ ਆ। ਉੱਥੋਂ ਚੱਲ ਕੇ ਇਹ ਕੈਲੀਫੋਰਨੀਆ ਤੋਂ ਹਵਾਈ ਇਹਨਾਂ ਨੇ ਲੈਂਡ ਕੀਤਾ, ਉੱਥੇ ਫੇਰ ਰੀਫਿਊਲਿੰਗ ਹੋਈ ਇਹਦੀ। ਹਵਾਈ ਤੋਂ ਉੱਡ ਕੇ ਇਹ ਫਿਲੀਪਾਈਨ ਤੇ ਇੰਡੋਨੇਸ਼ੀਆ ਦੇ ਵਿਚਕਾਰ ਦੀ ਹੋ ਕੇ ਇਹ ਥੱਲੇ ਸ਼੍ਰੀਲੰਕਾ ਦੇ ਕੋਲ ਪਹੁੰਚਿਆ, ਸ਼੍ਰੀਲੰਕਾ ਦੇ ਕੋਲ ਇੰਡੀਅਨ ਓਸ਼ਨ ਦੇ ਉੱਤੇ। ਤੇ ਫਿਰ ਜਦੋਂ ਇਹ ਪਹੁੰਚਦਾ ਸ਼੍ਰੀਲੰਕਾ ਦੇ ਥੱਲੇ, ਤੇ ਫਿਰ ਇਹ ਟਰਨ ਲੈਂਦਾ ਨਾਰਥ ਨੂੰ, ਯਾਨੀ ਇੰਡੀਆ ਵੱਲ ਨੂੰ। ਫਿਰ ਉੱਥੋਂ ਦੇਖ ਲਓ ਸ਼੍ਰੀਲੰਕਾ ਦੇ ਨੀਚੇ ਤੋਂ ਇੰਡੀਅਨ ਓਸ਼ਨ ਤੋਂ ਇਹ ਟਰਨ ਲੈ ਕੇ ਇਹ ਬਿਲਕੁਲ ਇੰਡੀਆ ਦੇ ਵੱਲ ਨੂੰ ਆਇਆ। ਤੇ ਉੱਥੋਂ ਤੁਸੀਂ ਦੇਖੋ ਕਿ ਗੋਆ ਵੀ ਉੱਪਰ ਗਿਆ, ਬੰਬੇ ਵੀ ਉੱਪਰ ਗਿਆ, ਗੁਜਰਾਤ ਵੀ ਗਿਆ, ਹਰਿਆਣਾ ਵੀ ਗਿਆ, ਰਾਜਸਥਾਨ ਵੀ ਨਾਲ ਇੱਕ ਪਾਸੇ ਰਹਿ ਗਿਆ, ਤੇ ਦਿੱਲੀ ਫਿਰ ਹੁੰਦਾ ਹੋਇਆ ਇਹ ਅੰਮ੍ਰਿਤਸਰ ਪਹੁੰਚਿਆ। ਬਈ ਹੁਣ ਤੁਸੀਂ ਕਿਵੇਂ ਕਹੋਗੇ ਵੀ ਇਹ ਇੱਥੇ ਨਹੀਂ ਤਾਰਿਆ ਜੀ ਅੰਮ੍ਰਿਤਸਰ, ਹੁਣ ਫੇਰ ਤੁਸੀਂ ਅੰਮ੍ਰਿਤਸਰ ਤਾਰਿਆ?
ਪਰ ਇਹਦੇ 'ਚ ਇਹ ਗੱਲ ਮੈਨੂੰ ਲੱਗਦਾ ਰੱਖਣਗੇ ਕਿ 67 ਪੰਜਾਬੀ ਸੀ ਜੀ, ਇਹ 'ਚ ਜ਼ਿਆਦਾ ਪੰਜਾਬੀ ਸੀ ਤਾਂ ਕਰਕੇ ਇੱਥੇ ਲਾਤਾ।
ਇਹ ਰੱਖੀ ਉਹਨਾਂ ਨੇ ਗੱਲ, ਬਿਲਕੁਲ ਸਹੀ ਹੈ ਤੁਹਾਡੀ ਗੱਲ, ਇਹ ਰੱਖੀ ਹੈ। ਤੇ ਫਿਰ ਪਹਿਲਾ ਸੀਗਾ, ਪਹਿਲਾਂ ਤੁਸੀਂ ਪਹਿਲਾਂ ਵਾਲੇ ਚ ਬਹਾਨਾ ਬਣਾ ਲਿਆ ਕਿ ਇੱਧਰਲਾ ਰੂਟ ਸੀ ਜੀ।
ਹੂੰ
ਹੁਣ ਤੁਸੀਂ ਬਣਾ ਲਿਆ ਕਿ ਜਦੋਂ ਪੂਰਾ ਇੰਡੀਆ ਕਵਰ ਕਰਕੇ ਆਇਆ ਕਿ ਹੁਣ ਪੰਜਾਬੀ ਵੱਧ ਸੀਗੇ ਜੀ, ਤੇ ਹਰਿਆਣਵੀ ਵੀ ਤਾਂ ਸੀਗੇ, ਗੁਜਰਾਤੀ ਵੀ ਤਾਂ ਸੀਗੇ।
ਹੂੰ
ਜੇ ਪੰਜਾਬੀਆਂ ਦੇ ਬਾਰੇ ਇੰਨਾ ਸੋਚਿਆ ਜਾ ਰਿਹਾ ਕਿ ਉਹਨਾਂ ਨੂੰ ਘਰਾਂ ਦੇ ਨੇੜੇ ਲਾਉਣਾ, ਫਿਰ ਹਰਿਆਣਵੀ ਤੇ ਗੁਜਰਾਤੀਆਂ ਬਾਰੇ ਵੀ ਤਾਂ ਸੋਚਣਾ ਸੀ।
ਹੂੰ
ਫਿਰ ਸੈਂਟਰ 'ਚ ਲਾ ਲੈਂਦੇ, ਸੈਂਟਰ 'ਚ ਅੰਬਾਲੇ ਵਾਲਾ ਏਅਰਬੇਸ ਆਉਂਦਾ, ਉੱਥੇ ਲਾ ਲੈਂਦੇ, ਪਰ ਉੱਥੇ ਵੀ ਨਹੀਂ ਲਾਇਆ, ਕਿਉਂਕਿ ਇਹਨਾਂ ਨੇ ਨਾ ਇੱਕੋ ਵਾਰ ਪਰਮਿਸ਼ਨ ਦੇਤੀ ਕਿ ਜਿੰਨੇ ਵੀ ਜਹਾਜ਼ ਇਹ ਤਾਰਨੇ ਤੁਸੀਂ ਅੰਮ੍ਰਿਤਸਰ ਤਾਰੀ ਚੱਲੋ।
ਹੂੰ
ਪ੍ਰੋਬਲਮ ਇਹ ਆ।
ਨਹੀਂ, ਪਰ ਰਵਨੀਤ ਬਿੱਟੂ ਕੱਲ ਪਹੁੰਚੇ ਹੋਏ ਸੀ, ਉਹ ਕਹਿ ਰਹੇ ਸੀ, ਕਹਿੰਦੇ ਇਹ ਕਿਹਨੇ ਕਿਹਾ, ਕਹਿੰਦਾ ਕਿਹਦੇ ਕੋਲ ਇਨਫੋਰਮੇਸ਼ਨ ਆ, ਕਹਿੰਦੇ ਉਹ ਕਹਿੰਦੇ ਜਿਹੜੇ ਹੋਰ ਜਹਾਜ਼ ਹੋਣੇ ਆ ਹੋ ਸਕਦਾ ਉਹ ਦਿੱਲੀ ਉਤਰਨੇ ਹੋਣ, ਹੋ ਸਕਦਾ ਕਿਤੇ ਮੁੰਬਈ ਉਤਰਨੇ ਹੋਣ ਜਾਂ ਗੁਜਰਾਤ ਤੋਂ।
ਦੇਖ ਲਾਂਗੇ ਹੁਣ। ਹੁਣ ਦੋ ਆਏ ਨੇ, ਦੋ ਤਾਂ ਅੰਮ੍ਰਿਤਸਰ ਉਤਰ ਰਹੇ ਨੇ, ਤੀਜਾ ਐਤਵਾਰ ਨੂੰ ਅੱਜ ਆ ਰਿਹਾ, ਉਹ ਵੀ ਅੰਮ੍ਰਿਤਸਰ ਉਤਰ ਰਿਹਾ।
ਹੂੰ ਹੂੰ
ਬਾਕੀ ਜਿਹੜੀਆਂ ਆਉਣਗੀਆਂ ਉਹ ਵੀ ਦੇਖ ਲਾਂਗੇ ਵੀ ਕਿੱਥੇ ਉਤਰਦੇ ਕਿੱਥੇ ਨਹੀਂ ਉਤਰਦੇ ਨੇ, ਹਨਾ। ਫਿਰ ਉਹ ਜਿਹੜਾ ਅਸੀਂ ਸਵਾਲ ਪੰਜਾਬੀ ਕਰਦੇ ਆ ਜੀ ਔਰ ਪੂਰਾ ਪੰਜਾਬ ਸਵਾਲ ਇਹ ਕਰਦਾ, ਫਿਰ ਸ਼ਾਇਦ ਨਹੀਂ ਕਰੂਗਾ ਜੇ ਕਿਤੇ ਹੋਰ ਉਤਰੂਗਾ।
ਹੂੰ ਹੂੰ
ਪਰ ਇਹਦੀ ਵੀ ਕੀ ਗਰੰਟੀ ਹੈ ਕਿ ਬਾਕੀ ਕਿਤੇ ਹੋਰ ਉਤਰੂਗਾ, ਕਿ ਅੰਮ੍ਰਿਤਸਰ ਆਉਣ ਵਾਲੇ ਜਹਾਜ਼ ਅੰਮ੍ਰਿਤਸਰ ਨਹੀਂ ਉਤਰਨਗੇ, ਇਹਦੀ ਕੀ ਗਰੰਟੀ ਹੈ?
ਪਰ ਉਹ ਕਹਿੰਦੇ ਵੀ ਜਦੋਂ ਪਿਛਲੇ ਸਾਲ ਜਾਂ ਪਹਿਲਾਂ ਵੀ ਬਹੁਤ ਜਹਾਜ਼ ਜਿਹੜੇ ਹਰ ਸਾਲ ਡਿਪੋਰਟ ਹੁੰਦੇ ਆ, ਹਰ ਸਾਲ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਂਦੇ ਆ ਦੂਜੇ ਮੁਲਕਾਂ 'ਚੋਂ ਭੇਜੇ ਜਾਂਦੇ ਆ, ਖਾਸ ਤੌਰ ਤੇ ਅਮਰੀਕਾ ਦੇ ਵੱਲੋਂ, ਤਾਂ ਉਹ ਕਹਿੰਦੇ ਪਹਿਲਾਂ ਵੀ ਜਹਾਜ਼ ਉਤਰੇ ਅੰਮ੍ਰਿਤਸਰ ਏਅਰਪੋਰਟ ਤੇ, ਪਹਿਲਾਂ ਤਾਂ ਕਦੇ ਰੌਲਾ ਨਹੀਂ ਪਾਇਆ, ਹੁਣ ਸਿਰਫ ਮੌਜੂਦਾ ਸਰਕਾਰ ਇਸ ਕਰਕੇ ਰੌਲਾ ਪਾ ਰਹੀ ਹੈ, ਇਸੇ ਕਰਕੇ ਮੀਡੀਆ ਤੋਂ ਸਾਰਾ ਕੁਝ ਕਰਵਾਇਆ ਜਾ ਰਿਹਾ ਕਿਉਂਕਿ ਦਿੱਲੀ ਹਾਰ ਚੁੱਕੇ ਆ, ਦਿੱਲੀ ਹਾਰ ਚੁੱਕੀ ਹੈ ਤੇ ਹੁਣ ਇਹ ਕੇਂਦਰ ਦੇ ਭੰਡਣ ਦਾ, ਬੀਜੇਪੀ ਨੂੰ ਭੰਡਣ ਦਾ ਸਿੱਧਮ ਸਿੱਧਾ ਇਹਨਾਂ ਦੇ ਕੋਲ ਇੱਕ ਆਹ ਤਰੀਕਾ ਹੈਗਾ ਕਿ ਇਹਦੇ ਨਾਲ ਅਸੀਂ
ਹੂੰ ਹੂੰ ਨਹੀਂ, ਉਹ ਤਾਂ ਦੇਖੋ, ਉਹ ਤਾਂ ਰਾਜਨੀਤੀ ਤਾਂ ਇੱਕ ਪਾਸੇ ਦੀ ਗੱਲ ਰਹਿ ਗਈ ਨਾ, ਉਹ ਤਾਂ ਹੋਣੀ ਓ ਹੋਣੀ ਆ।
ਹੂੰ
ਉਹ ਤਾਂ ਜਦੋਂ ਦੋ ਪਾਰਟੀਆਂ ਨੇ, ਇੱਕ ਪਾਰਟੀ ਦੀ ਦਿੱਲੀ ਸਰਕਾਰ ਹੈ, ਦੂਸਰੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਤੇ ਉਹਨਾਂ ਨੇ ਤਾਂ ਆਪਸ ਦੇ ਵਿੱਚ ਇੱਕ ਦੂਜੇ ਦੀ ਵਿਰੋਧਤਾ ਕਰਨੀ ਓ ਹੈ, ਹਨਾ।
ਹੂੰ
ਪਰ ਜਿਹੜੀ ਇਹ ਗੱਲ ਨਿਕਲ ਕੇ ਆ ਰਹੀ ਹੈ, ਇਹ ਤਾਂ ਲੋਕ ਵੀ ਸੋਚ ਰਹੇ ਨਾ ਕਿ ਹਰ ਵਾਰੀ ਪੰਜਾਬ ਦਾ ਕਿਉਂ ਹੈ, ਕਿਉਂ ਇਹ ਜਿਹੜਾ ਆਇਆ ਸੀ ਉਹ ਮੈਂ ਤੁਹਾਨੂੰ ਦੱਸਦਾ, ਗੁਜਰਾਤ ਵੀ ਉਤਰ ਸਕਦਾ ਸੀ, ਅੰਬਾਲੇ ਵੀ ਉਤਰ ਸਕਦਾ ਸੀ, ਪਰ ਉੱਥੇ ਨਹੀਂ ਉਤਾਰਿਆ। ਫਿਰ ਇਸ ਕਰਕੇ ਸਵਾਲ ਪੈਦਾ ਹੁੰਦੇ ਨੇ। ਹੁਣ ਤੁਸੀਂ ਦੇਖੋ ਜਿਹੜੇ ਕੱਲ੍ਹ ਇਹ ਫਲਾਈਟ ਆਈ, ਤੁਸੀਂ ਦੇਖੋ ਕਿਸ ਤਰੀਕੇ ਦਾ ਮੰਜ਼ਰ ਬਣਿਆ ਰਾਜਦੀਪ, ਜਾਂ ਪਹਿਲੀ ਵੀ ਆਈ, ਮਾਂ ਪਿਓ ਦੇ ਪੁੱਤਰ ਜਵਾਕ ਸੱਤ ਸਮੁੰਦਰੋਂ ਪਾਰ ਆਏ ਆਪਣੇ ਘਰ, ਹੈ ਨਾ, ਤੇ ਮਾਂ ਬਾਪ ਰੋ ਰਹੇ ਨੇ।
ਹੂੰ ਹੂੰ
ਮਾਂ ਬਾਪ ਇਸ ਗੱਲੋਂ ਰੋ ਰਹੇ ਨੇ ਕਿ ਸਾਡਾ ਮੁੰਡਾ ਘਰ ਕਿਉਂ ਵਾਪਸ ਆ ਗਿਆ। ਮਤਲਬ ਕਿਸ ਤਰੀਕੇ ਦੇ ਹਾਲਾਤ ਬਣ ਗਏ ਦੁਨੀਆ ਦੇ। ਤੁਸੀਂ ਇਹ ਸੋਚੋ ਕਿ ਜੇ ਕਿਤੇ ਗਿਆ ਹੋਇਆ, ਬਾਹਰ ਗਿਆ ਹੋਇਆ ਬੱਚਾ ਮਾਂ ਪਿਓ ਦਾ ਜਾਂ ਪਰਿਵਾਰ ਦਾ ਘਰ ਆਉਂਦਾ ਸੀਗਾ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ ਹੁੰਦੀਆਂ ਸੀ, ਹੈ ਨਾ, ਪਰ ਇਸ ਵੇਲੇ ਗਮੀਆਂ ਮਨਾਈਆਂ ਜਾ ਰਹੀਆਂ ਨੇ।
ਹੂੰ
ਤੁਸੀਂ ਦੇਖੋ ਕਿ ਕਿੰਨਾ ਪਾਸਾ ਪੁੱਠਾ ਹੋ ਗਿਆ ਦੁਨੀਆ ਦਾ, ਕਿ ਮਾਂ-ਬਾਪ ਰੋ ਰਹੇ ਨੇ ਇਹ ਗੱਲ ਦੇਖ ਕੇ ਕਿ ਸਾਡਾ ਮੁੰਡਾ ਘਰ ਕਿਉਂ ਆ ਗਿਆ।
ਬਿਲਕੁਲ। ਹੂੰ
ਤੁਹਾਨੂੰ ਇਹ ਵੀ ਸ਼ੁਕਰ ਮਨਾਉਣਾ ਚਾਹੀਦਾ। ਇੱਕ ਚੀਜ਼ ਤੁਸੀਂ ਉਹ ਨਹੀਂ ਸੋਚਦੇ ਕਿ ਜਿਹੜੇ ਰਸਤੇ ਤੁਸੀਂ ਆਪਣਾ ਬੱਚਾ ਪੁੱਤ ਭੇਜਿਆ ਸੀ ਨਾ, ਉਸ ਰਸਤੇ ਦੇ ਵਿੱਚ ਕੁਛ ਵੀ ਹੋ ਸਕਦਾ ਸੀਗਾ। ਡੌਂਕੀ ਵਾਲੇ ਰੂਟ 'ਚ ਕਿਤੇ ਵੀ ਕੋਈ ਭਾਣਾ ਵਾਪਰ ਸਕਦਾ ਸੀ। ਐਸੇ ਬਹੁਤ ਸਾਰੇ ਨੌਜਵਾਨ ਨੇ ਕਿ ਜਿਹੜੇ ਉੱਧਰ ਰਸਤੇ ਦੇ ਵਿੱਚ ਹੀ ਦਮ ਤੋੜ ਗਏ। ਜਿਹੜੇ ਲੋਕ ਜਾਂਦੇ ਨੇ ਉਹ ਦੱਸਦੇ ਨੇ ਕਿ ਰਸਤੇ ਸਾਨੂੰ ਕੰਕਾਲ ਦਿਖਦੇ ਨੇ, ਕਿ ਐਸਾ ਹੁੰਦਾ ਕਿ ਉਹਨਾਂ ਦਾ ਕੋਈ ਸੰਸਕਾਰ ਜਾਂ ਉਹਨਾਂ ਨੂੰ ਦੱਬਣ ਜਾਂ ਉਹਨਾਂ ਨੂੰ ਕੋਈ ਅਗਨੀ ਭੇਂਟ ਕਰਨ ਵਾਲਾ ਹੁੰਦਾ ਹੀ ਨਹੀਂ।
ਬਿਲਕੁਲ। ਹੂੰ ਹੂੰ
ਉਹ ਜਿਵੇਂ ਇੱਕ ਜਾਨਵਰ ਸੜਦਾ ਨਾ, ਉਵੇਂ ਮਨੁੱਖ ਦੀ ਬਾਡੀ ਉੱਥੇ ਪਈ ਪਈ ਸੜ ਜਾਂਦੀ ਹੈ, ਕੰਕਾਲ ਨਿਕਲ ਆਉਂਦੇ ਨੇ।
ਹੂੰ
ਇਹ ਵੀ ਸੋਚਣਾ ਚਾਹੀਦਾ। ਦੂਸਰੇ ਨੰਬਰ 'ਤੇ ਇਹ ਗੱਲ ਹੈ ਕਿ ਜੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਬੰਦੀ ਬਣਾ ਕੇ ਰੱਖ ਲਿਆ ਜਾਂਦਾ, ਫਿਰ ਉਹ ਵੀ ਸੋਚਣ ਵਾਲੀ ਗੱਲ ਹੈ। ਐਟਲੀਸਟ ਦੇਖੋ, ਹੁਣ ਜਿਹੜੀ ਦੁੱਖ ਵਾਲੀ ਗੱਲ ਪਰਿਵਾਰਾਂ 'ਤੇ ਪਤਾ ਇਸ ਕਰਕੇ ਜ਼ਿਆਦਾ ਹੋ ਜਾਂਦੀ ਹੈ ਕਿ ਜਿਹੜੇ ਪਰਿਵਾਰਾਂ ਨੇ ਆਪਣੇ ਬੱਚੇ ਭੇਜੇ ਸੀਗੇ, ਉਹ ਭੇਜੇ ਸਭ ਕੁਛ ਵੇਚ ਵੱਟ ਕੇ ਸੀ। ਗੱਲ ਇੱਥੇ ਆ ਜਾਂਦੀ ਹੈ, ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਮਾਂ ਪਿਓ ਦੇ ਜ਼ਿਆਦਾ ਹੰਝੂ ਨਿਕਲਦੇ ਨੇ ਕਿ ਅਸੀਂ ਇੱਕ ਚੰਗੇ ਭਵਿੱਖ ਦੀ ਕਾਮਨਾ ਕਰਕੇ ਆਪਣੇ ਪੁੱਤ ਨੂੰ ਇੰਨੇ ਔਖੇ ਹੋ ਕੇ ਇੰਨੇ ਔਖੇ ਰਸਤੇ ਦੀ ਭੇਜਿਆ ਸੀ।
ਹੂੰ ਹੂੰ
ਉਸ ਜਦੋਂ ਸੁਪਨੇ ਟੁੱਟਦੇ ਨੇ ਨਾ ਇਨਸਾਨ ਦੇ, ਤਾਂ ਉਹ ਬਹੁਤ ਵੱਡਾ ਦਰਦ ਪਹੁੰਚਾਉਂਦੇ ਨੇ। ਅਤੇ ਉਹ ਟੁੱਟੇ ਹੋਏ ਸੁਪਨਿਆਂ ਦੇ ਦਰਦ ਦੇ ਵਿੱਚ ਸੱਤ ਸਮੁੰਦਰੋਂ ਪਾਰ ਆਇਆ ਘਰ ਦੇ ਪੁੱਤਰ, ਪਾਰ ਆਏ ਘਰ ਦੇ ਪੁੱਤਰ ਦੀ ਜਿਹੜੀ ਖੁਸ਼ੀ ਸੀਗੀ ਉਹ ਵੀ ਮੱਧਮ ਹੋ ਗਈ ਹੈ, ਕਿਉਂਕਿ ਸੁਪਨੇ ਟੁੱਟ ਗਏ ਤੁਹਾਡੇ, ਤੁਸੀਂ ਪੈਸਾ ਇੰਨਾ ਲਾ ਬੈਠੇ।
ਹੂੰ
ਹੁਣ ਇਹਦੇ ਵਿੱਚੋਂ ਹੀ ਦੋ ਭਰਾਵਾਂ ਦੀ, ਚਚੇਰੇ ਭਰਾਵਾਂ ਦੀ ਜਿਹੜੀ ਕਹਾਣੀ ਜ਼ਿਆਦਾ ਹਾਈਲਾਈਟ ਹੋ ਰਹੀ ਆ, ਉਹ ਨੇ ਪਟਿਆਲਾ ਜ਼ਿਲ੍ਹੇ ਦੇ ਰਾਜਪੁਰੇ ਦੇ ਰਹਿਣ ਵਾਲੇ ਮੁੰਡੇ ਸੰਦੀਪ ਤੇ ਪ੍ਰਦੀਪ।
ਜੀ।
ਹੁਣ ਉਹ ਮੁੰਡੇ ਜਿਵੇਂ ਹੀ ਕੱਲ੍ਹ ਰਾਤ ਅੰਮ੍ਰਿਤਸਰ ਏਅਰਪੋਰਟ 'ਤੇ ਉਤਰੇ ਤਾਂ ਉਹਨਾਂ ਨੂੰ ਝੱਟ ਪੁਲਿਸ ਫੜ ਲੈਂਦੀ ਹੈ, ਪਟਿਆਲਾ ਪੁਲਿਸ, ਰਾਜਪੁਰੇ ਦੀ ਪੁਲਿਸ ਫੜ ਲੈਂਦੀ ਹੈ, ਉੱਥੋਂ ਕਾਬੂ ਕਰਕੇ ਉਹਨਾਂ ਨੂੰ ਅਰੈਸਟ ਕਰ ਲੈਂਦੀ ਹੈ।
ਹੂੰ
ਬਾਅਦ 'ਚ ਪਤਾ ਲੱਗਦਾ ਕਿ ਦੋਨਾਂ ਮੁੰਡਿਆਂ 'ਤੇ ਸਾਲ 2023 ਦੇ ਵਿੱਚ ਇੱਕ ਕਤਲ ਦਾ ਕੇਸ ਦਰਜ ਹੋਇਆ ਸੀ, ਕੋਈ ਕਤਲ ਹੋਇਆ ਸੀ ਇੱਕ, ਤੇ ਜਿਨ੍ਹਾਂ ਦੇ ਵਿੱਚ ਇਹਨਾਂ ਮੁੰਡਿਆਂ ਦੀ ਕਾਰ ਦਾ ਜ਼ਿਕਰ ਹੋਇਆ ਸੀ। ਤੇ ਬਾਅਦ 'ਚੋਂ ਜਦੋਂ ਪੁਲਿਸ ਨੇ ਉਹ ਕਾਰ ਮੁੰਡਿਆਂ ਦੇ ਘਰ ਤੋਂ ਰਿਕਵਰ ਕੀਤੀ, ਇਹ ਪਰਿਵਾਰ ਨੇ ਖੁਦ ਦੱਸਿਆ, ਤੇ ਪਰਿਵਾਰ ਕਹਿ ਰਿਹਾ ਕਿ ਸਿਰਫ ਕਾਰ ਦੇ ਆਉਣ ਦੇ ਕਰਕੇ ਸਾਡੇ ਮੁੰਡਿਆਂ ਦਾ ਨਾਂ ਆ ਗਿਆ।
ਹੂੰ ਹੂੰ
ਤੇ ਹੁਣ ਦੇਖੋ ਤੁਸੀਂ ਉਹ ਪਰਿਵਾਰ ਨੇ ਕਿਸ ਤਰੀਕੇ ਨਾਲ ਦੇਖਿਆ ਹੋਣਾ। ਹੁਣ ਪਰਿਵਾਰ ਇਹ ਕਹਿ ਰਿਹਾ ਕਿ ਪੁਲਿਸ ਉਦੋਂ ਤੰਗ ਬਹੁਤ ਕਰਦੀ ਸੀ, ਕਿਉਂਕਿ ਜਦੋਂ ਪਰਚੇ 'ਚ, ਕਤਲ ਵਰਗੇ ਪਰਚੇ 'ਚ ਆ ਜੇ ਕਿਸੇ ਦਾ ਵੀ ਨਾਂ, ਤਾਂ ਪੁਲਿਸ ਤੁਹਾਨੂੰ ਅਰੈਸਟ ਕਰਨ ਜਾਏਗੀ।
ਹੂੰ
ਤੇ ਹੋ ਸਕਦਾ ਕਿ ਕਿਸ ਤਰੀਕੇ ਦਾ ਉਦੋਂ ਇਹਨਾਂ ਪਰਿਵਾਰਾਂ 'ਤੇ ਹੋਊਗਾ, ਪਰਿਵਾਰ ਨੇ ਸੋਚਿਆ ਹੋਣਾ ਕਿ ਜਿਵੇਂ ਨਾ ਕਿਵੇਂ ਕਰੀਏ, ਕਿਉਂਕਿ ਜੇ ਮੁੰਡੇ ਫੜੇ ਗਏ ਤਾਂ ਫਿਰ ਹੋ ਸਕਦਾ ਕਿ ਉਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਹੈ, ਸਜ਼ਾ ਵੀ ਹੋ ਸਕਦੀ ਹੈ।
ਹੂੰ
ਕਿਤੇ ਖਿਆਲ ਆਇਆ ਹੋਣਾ ਕਿ ਆਪਾਂ ਵੀ ਮੁੰਡਿਆਂ ਨੂੰ ਇਸ ਤਰੀਕੇ ਦੇ ਨਾਲ ਬਾਹਰ ਭੇਜ ਦਿੰਦੇ ਹਾਂ, ਜੇਲ੍ਹ ਤੋਂ ਬਚਣਗੇ। ਤੇ ਤੁਸੀਂ ਉੱਥੇ ਫਿਰ ਏਜੰਟਾਂ ਦੀ ਗੱਲ ਦੇਖੋ, ਇੱਕ ਜਿਹੜਾ ਜਿਵੇਂ ਡੌਂਕੀ ਲਾ ਕੇ ਗਏ ਨੇ ਜਿਹੜੇ ਸਾਰੇ ਮੁੰਡੇ ਆ ਰਹੇ ਨੇ, ਕੋਈ ਕਹਿੰਦਾ ਮੇਰੇ ਤੋਂ 30 ਲੱਖ ਲਿਆ ਜੀ, ਕੋਈ ਕਹਿੰਦਾ ਮੇਰੇ ਤੋਂ 35, ਕੋਈ ਕਹਿੰਦਾ 40, ਕੋਈ ਕਹਿੰਦਾ 45।
ਹੂੰ
ਰਾਜਪੁਰੇ ਵਾਲੇ ਇਹ ਮੁੰਡੇ ਜਿਹੜੇ ਗਏ ਸੀ ਦੋ, ਇਹਨਾਂ ਦਾ ਪਰਿਵਾਰ ਦੱਸ ਰਿਹਾ ਕਿ ਸਾਡੇ ਕੋਲੋਂ 60-60 ਲੱਖ ਰੁਪਇਆ ਲਿਆ ਗਿਆ ਸੀ, ਦੋ ਮੁੰਡਿਆਂ ਦਾ 1 ਕਰੋੜ 20 ਲੱਖ ਰੁਪਇਆ ਏਜੰਟਾਂ ਨੂੰ ਦਿੱਤਾ।
ਹੂੰ
ਮਤਲਬ ਫਿਰ ਉੱਥੇ ਏਜੰਟ ਵੀ ਤੁਸੀਂ ਦੇਖ ਲੈਂਦੇ ਆ। ਹੁਣ ਉਹ ਪਰਿਵਾਰ ਭੱਜਿਆ ਭੱਜਿਆ ਗਿਆ ਹੋਣਾ ਉਹਨਾਂ ਕੋਲ ਕਿ ਦੇਖੋ ਜੀ ਸਾਡੇ ਨਾਲ ਤਾਂ ਇਹ ਭਾਣਾ ਵਰਤ ਗਿਆ, ਇੱਕ ਕਤਲ ਹੋਇਆ ਉੱਥੇ, ਸਾਡੇ ਦੋਹੇ ਮੁੰਡਿਆਂ ਦਾ ਨਾਂ ਆ ਗਿਆ, ਪੁਲਿਸ ਇਹ ਫੜ ਲੂਗੀ, ਕਿ ਜਿਵੇਂ ਨਾ ਕਿਵੇਂ ਕਰੋ ਤੁਸੀਂ ਇਹਨਾਂ ਨੂੰ ਇੱਥੋਂ ਬਾਹਰੋਂ ਕੱਢ ਦਿਓ।
ਹੂੰ
ਅਗਲੇ ਨੇ ਬੰਦੇ ਨੇ ਦੇਖ ਲਿਆ ਕਿ ਯਾਰ ਬੰਦੇ ਤਾਂ ਫਸੇ ਹੋਏ ਨੇ, ਜਿਹੜਾ ਇਹਨਾਂ ਦਾ 35 ਲੱਖ 'ਚ ਕੰਮ ਹੁੰਦਾ ਆ ਉਹ ਵੀ ਪਤਾ ਹੀ ਆ ਕਿ ਕਿਵੇਂ ਹੁੰਦਾ, ਆਪਾਂ ਇਹਨਾਂ ਤੋਂ ਡਬਲ ਲੈ ਲੈਂਦੇ ਆ।
ਹੂੰ ਹੂੰ
ਅਗਲੇ ਨੇ ਕਿਹਾ ਹੋਣਾ 60 ਲੱਖ ਲੱਗਣਗੇ, ਉਹ ਕਹਿੰਦੇ ਹੋਣਗੇ ਠੀਕ ਹੈ ਜੀ ਲੈ ਲਿਓ, ਅਸੀਂ ਜ਼ਮੀਨ ਵੇਚ ਦਾਂਗੇ, ਅਸੀਂ ਘਰ ਗਿਰਵੀ ਰੱਖ ਦਾਂਗੇ, ਪਰ ਇਸ ਵੇਲੇ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਸਾਡੇ ਬੱਚੇ ਸੇਫ ਹੋ ਜਾਣ, ਕਿਤੇ ਪੁਲਿਸ ਫੜ ਕੇ ਜੇਲ੍ਹ 'ਚ ਜਾਊਗੀ, ਜੇ ਅਦਾਲਤ ਜਾਊ ਕੇਸ ਚੱਲੂਗਾ ਤੇ ਸਜ਼ਾ ਨਾ ਹੋ ਜੇ, ਤੁਸੀਂ ਇਹਨਾਂ ਨੂੰ ਇੱਦਾਂ ਕਰਕੇ ਅਮਰੀਕਾ ਭੇਜ ਦਿਓ। ਉੱਥੇ ਦੇਖੋ ਤੁਸੀਂ ਫਿਰ ਏਜੰਟਾਂ ਦੀ ਵੀ ਗੱਲ ਆਉਂਦੀ ਹੈ ਨਾ ਕਿ ਤੁਸੀਂ ਸੋਚਦੇ ਨਹੀਂ ਯਾਰ, ਤੁਹਾਨੂੰ ਪਤਾ ਲੱਗ ਗਿਆ ਕਿ ਬੰਦੇ ਫਸੇ ਹੋਏ ਨੇ, ਇਹਨਾਂ ਤੋਂ ਆਪਾਂ ਡਬਲ ਚਾਰਜ ਕਰ ਲਓ।
ਹੂੰ ਹੂੰ
ਇਸ ਤਰੀਕੇ ਨਾਲ ਇੱਕ ਪਰਿਵਾਰ ਜਦੋਂ ਮੁਸੀਬਤ 'ਚ ਆ, ਉਹ ਮੁਸੀਬਤ ਦਾ ਵੀ ਫਾਇਦਾ ਉਠਾਇਆ ਜਾਂਦਾ ਆ।
ਬਿਲਕੁਲ।
ਸੋ ਇਸ ਤਰੀਕੇ ਦੇ ਹੋਰ ਬਹੁਤ ਨੇ, ਤੇ ਮੈਂ ਤਾਂ ਕੱਲ੍ਹ ਦਾ ਦੇਖ ਰਿਹਾ ਤੇ ਉਹ ਦੇਖ ਕੇ ਚੰਗਾ ਨਹੀਂ ਲੱਗਦਾ ਕਿ
ਇੱਕ ਦਸਤਾਰਾਂ ਵਾਲਾ ਮਾਮਲਾ ਵੀ ਰਾਹੁ ਜੀ ਕੱਲ੍ਹ ਦੀ ਫਲਾਈਟ ਤੋਂ ਸਾਹਮਣੇ ਆਇਆ। ਹਾਲਾਂਕਿ ਪਹਿਲੀ ਫਲਾਈਟ ਦੇ ਵਿੱਚ ਵੀ ਜਿਸ ਸ਼ਖਸ ਦੇ ਨਾਲ ਆਪਾਂ ਇੰਟਰਵਿਊ ਕਰਕੇ ਆਏ ਸੀਗੇ ਹਨਾ, ਮੈਂ ਇੰਟਰਵਿਊ ਕੀਤਾ, ਉਹਨੇ ਵੀ ਦੱਸਿਆ ਕਿ ਪਰਨੇ ਡਸਟਬਿਨਾਂ 'ਚ ਸੁੱਟੇ ਜਾਂਦੇ ਨੇ।
ਹੂੰ ਹੂੰ
ਅੱਜ ਵੀ ਕੱਲ੍ਹ ਜਿਹੜੇ ਦੋ ਨੌਜਵਾਨ ਪਰਤੇ ਆ, ਉਹ ਜ਼ਿਕਰ ਕਰ ਰਹੇ ਆ, ਉਹ ਦੱਸ ਰਹੇ ਆ ਕਿ ਸਾਡੀਆਂ ਦਸਤਾਰਾਂ ਉਤਾਰੀਆਂ ਗਈਆਂ, ਡਸਟਬਿਨ 'ਚ ਸੁੱਟਿਆ ਗਿਆ।
ਹੂੰ
SGPC ਨੇ ਵੀ ਅੱਜ ਉਹਦੇ 'ਤੇ ਇਤਰਾਜ਼ ਜਤਾਇਆ ਕਿ ਅਸੀਂ ਅਮਰੀਕਾ ਸਰਕਾਰ ਦੇ ਨਾਲ ਗੱਲ ਕਰਾਂਗੇ। ਇਹ ਵੀ ਹੋ ਰਿਹਾ ਮਸਲਾ।
ਹੂੰ ਨਹੀਂ, ਇਹ ਤਾਂ ਹੁਣ ਆਪਾਂ ਕੁਛ ਨਹੀਂ ਪਤਾ ਕਿਉਂ ਇੱਦਾਂ ਹੋਇਆ। ਜੇ ਇੱਦਾਂ ਹੋਇਆ ਤਾਂ ਉਹ ਮਾੜੀ ਗੱਲ ਹੈ ਕਿ ਜੇ ਪਰਨੇ ਬੰਨੇ ਹੋਏ ਸੀ, ਹੈ ਨਾ। ਹੁਣ ਇਹ ਸਮਝ ਤੋਂ ਪਰੇ ਆ ਕਿ ਇਹ ਹੋਇਆ ਕਿਉਂ। ਜੇ ਉਹਨਾਂ ਨੇ ਇੱਦਾਂ ਕੀਤਾ, ਪਲੇਨ ਦੇ ਵਿੱਚ ਹੀ ਹੋਇਆ ਹੋਣਾ, ਅਤੇ ਕਿਉਂ ਕੀਤਾ ਹੈ, ਹੈ ਨਾ?
ਜੀ, ਪਲੇਨ 'ਚ ਦੱਸਿਆ। ਹੂੰ
ਕਿਉਂਕਿ ਫਿਰ ਇਹ ਚਲੋ ਠੀਕ ਹੈ, SGPC ਨੂੰ ਇਹ ਮਸਲਾ ਚੁੱਕਣਾ ਚਾਹੀਦਾ, ਪਰ ਹੁਣ ਆਪਾਂ ਨੂੰ ਨਹੀਂ ਪਤਾ ਨਾ ਕਿ ਐਕਚੁਅਲ ਉੱਥੇ ਸਿਚੁਏਸ਼ਨ ਬਣੀ ਕੀ ਹੈ।
ਹੂੰ
ਦੇਖੋ, ਚਲੋ ਆਪਣੇ ਦੇਸ਼ ਦੇ ਵਿੱਚ ਤਾਂ ਸਾਨੂੰ ਪਤਾ, ਪਰ ਉਹ ਉਹਨਾਂ ਨੇ ਕਿਉਂ ਹੋਇਆ ਉਹਦੇ ਬਾਰੇ ਜਿਸ ਬਾਰੇ ਪਤਾ ਨਹੀਂ ਆਪਾਂ ਨੂੰ, ਆਪਾਂ ਉਸ ਬਾਰੇ ਕਮੈਂਟ ਨਹੀਂ ਕਰ ਸਕਦੇ। ਜੋ ਦੱਸ ਰਹੇ ਨੇ ਉਹ ਮੰਨਣਾ ਪੈਣਾ ਕਿ ਇਸ ਤਰੀਕੇ ਨਾਲ ਹੋਇਆ, ਪਰ ਉਹ ਜੇ ਨਾ ਹੋਵੇ, ਦੇਖੋ ਗੱਲ ਤਾਂ ਇਹ ਹੈ, ਅਸੀਂ ਤਾਂ ਇਹ ਵੀ ਕਹਿੰਦੇ ਹਾਂ ਕਿ ਹੱਥ ਕੜੀਆਂ ਤੇ ਬੇੜੀਆਂ ਵੀ ਨਹੀਂ ਲੱਗੀਆਂ ਹੋਣੀਆਂ ਚਾਹੀਦੀਆਂ।
ਹੂੰ
ਉਹ ਤਾਂ ਸਰਕਾਰ ਨੂੰ ਸਾਹਮਣੇ ਦੀਂਹਦਾ, ਉਹ ਕਿਹੜੇ ਸਰਕਾਰ ਸਾਡੀ ਕੋਈ ਆਪੱਤੀ ਜਤਾ ਰਹੀ ਹੈ, ਹੈ ਨਾ, ਕੋਈ ਵਿਰੋਧ ਕਰ ਰਿਹਾ, ਉਹ ਵੀ ਨਹੀਂ ਹੋ ਰਿਹਾ।
ਹੂੰ
ਪਰ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਕੱਲ੍ਹ ਦੇ ਅਸੀਂ ਦੇਖ ਰਹੇ ਹਾਂ, ਮੀਡੀਆ ਜਾ ਰਿਹਾ ਉਹਨਾਂ ਪਰਿਵਾਰਾਂ ਦੇ ਕੋਲ ਅਤੇ ਜਾਂ ਉਹਨਾਂ ਦੀਆਂ ਵੀਡੀਓਜ਼ ਆ ਰਹੀਆਂ ਨੇ ਕਿ ਪੁੱਤਰ ਘਰ ਆ ਰਿਹਾ ਅਤੇ ਮਾਤਾ ਪਿਤਾ ਬਹੁਤ ਦੁਖੀ ਉਦਾਸ ਹੋ ਰਹੇ ਨੇ, ਉਦਾਸੀ 'ਚ ਹੰਝੂ ਇੱਕ ਗਿਰ ਰਹੇ ਨੇ। ਕਿੱਥੇ ਅਸੀਂ ਦੇਖਦੇ ਸੀ ਕਿ ਜਦੋਂ ਕੋਈ ਬਾਹਰੋਂ ਪੁੱਤਰ ਘਰ ਆਉਂਦਾ ਸੀ, ਉਹ ਚਾਅ ਮਨਾਏ ਜਾਂਦੇ ਸੀ, ਖੁਸ਼ੀਆਂ ਮਨਾਈਆਂ ਜਾਂਦੀਆਂ ਸੀ ਕਿ ਆ ਗਿਆ। ਪਰ ਕਿਉਂਕਿ ਸਾਰੀ ਇਹ ਇਕਨੋਮਿਕਲੀ ਕੰਡੀਸ਼ਨ ਘਿਰ ਜਾਂਦੀ ਹੈ ਇਸ ਪੂਰੇ ਮਸਲੇ ਦੇ ਵਿੱਚ, ਅਤੇ ਜਦੋਂ ਪੁੱਤਰ ਘਰ ਆਇਆ ਅਤੇ ਜਿਸ ਪੁੱਤਰ ਨੂੰ ਸਾਰਾ ਕੁਝ ਜ਼ਮੀਨ ਗਹਿਣੇ ਰੱਖ ਕੇ ਜਾਂ ਗਹਿਣੇ ਗੁਹਣੇ ਵੀ ਵੇਚ ਕੇ ਜਦੋਂ ਭੇਜਿਆ ਸੀ ਇੰਨੇ ਪੈਸੇ ਲਾ ਕੇ, ਅਤੇ ਉਹ ਰੀਕਾਲ ਹੁੰਦੀ ਆ ਸਿਚੁਏਸ਼ਨ ਸਾਰੀ ਕਿ ਸਾਡੇ ਕੋਲ ਤਾਂ ਕੁਛ ਕੱਖ ਰਿਹਾ ਵੀ ਨਹੀਂ ਪੱਲੇ, ਪੁੱਤ ਨੂੰ ਭੇਜਿਆ ਸੀ ਅਤੇ ਉਹ ਵੀ ਵਾਪਸ ਆ ਗਿਆ।
ਹੂੰ
ਸੋ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਜਿਹੜੇ ਮੁੰਡੇ ਠੀਕ ਨੇ, ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਇੱਥੇ ਨਹੀਂ ਹੈਗਾ, ਸੋ ਸਰਕਾਰ ਨੂੰ ਉਹਨਾਂ ਦੀ ਬਾਂਹ ਜ਼ਰੂਰ ਫੜਨੀ ਚਾਹੀਦੀ ਆ। ਉਹ ਜਿਵੇਂ ਸਰਕਾਰ ਜਾਂ ਪਰਿਵਾਰ ਕਹਿ ਰਹੇ ਨੇ ਕਿ ਘੱਟੋ ਘੱਟ ਸਾਨੂੰ ਜਿਹੜੇ ਪੈਸੇ ਸਾਡੇ ਲੱਗੇ ਨੇ ਉਹ ਤਾਂ ਘੱਟੋ ਘੱਟ ਵਾਪਸ ਕਰਾਏ ਜਾਣ। ਅਤੇ ਦੇਖੋ, ਸਖਤੀ ਹੁਣ ਕਰਨੀ ਚਾਹੀਦੀ ਆ ਸਰਕਾਰ ਨੂੰ, ਜਿਹੜੇ ਵੀ ਲੋਕ ਨੌਜਵਾਨਾਂ ਨੂੰ ਡੌਂਕੀ ਦੇ ਰਾਹੀਂ ਭੇਜ ਰਹੇ ਨੇ ਨਾ, ਇਹ ਚੀਜ਼ਾਂ ਤੁਹਾਨੂੰ ਬੰਦ ਕਰਨੀਆਂ ਪੈਣਗੀਆਂ। ਠੀਕ ਹੈ, ਇੱਕ ਨੰਬਰ ਦੇ ਵਿੱਚ ਜਾਓ ਤੁਸੀਂ, ਜਿੰਨੇ ਪੈਸੇ ਲੱਗਦੇ ਆ ਉਨੇ ਦਿਓ, ਤੁਸੀਂ ਸਿੱਧਾ ਫਲਾਈਟ 'ਚ ਬੈਠ ਕੇ ਸਿੱਧਾ ਉਸ ਦੇਸ਼ 'ਚੋਂ।
ਹੂੰ
ਅੱਜ ਜੇ ਵੀਜ਼ਾ ਲੈ ਕੇ ਗਏ ਹੁੰਦੇ ਨੌਜਵਾਨ, ਫਿਰ ਇੱਦਾਂ ਥੋੜ੍ਹੀ ਨਾ ਵਾਪਸ ਆ ਜਾਂਦੇ, ਹੈ ਨਾ। ਉਹ ਹੋਰ ਵੀ ਤਾਂ ਰਹਿ ਹੀ ਰਹੇ ਨੇ, ਪਰ ਕਿਉਂਕਿ ਤੁਸੀਂ ਰਸਤਾ ਇਹ ਚੁਣਿਆ ਅਤੇ ਤੁਸੀਂ ਕਾਬਲ ਨਹੀਂ ਸੀਗੇ ਸਿੱਧੇ ਤਰੀਕੇ ਦੇ ਨਾਲ ਜਾਣ ਦੇ ਲਈ, ਪਰ ਤੁਹਾਡੀ ਡੈਸਟੀਨੇਸ਼ਨ ਹੀ ਉਹੀ ਸੀ ਕਿ ਮੈਂ ਅਮਰੀਕਾ ਹੀ ਜਾਣਾ ਆ, ਅਤੇ ਤਾਂ ਕਰਕੇ ਇਹ ਸਭ ਚੀਜ਼ਾਂ ਹੋਈਆਂ ਨੇ ਰਾਜਦੀਪ।
ਹੂੰ ਜੀ।